ਡੋਗਰ ਦੇ ਸਮੇਂ ਦਾ ਖੂਹ ਆ ਬਈ ਇਹ। ਜਿਉਣੇ ਮੌੜ ਤੇ ਡੋਗਰ ਦੀ ਲੜਾਈ ਹੋਈ ਸੀ ਇਸ ਖੂਹ ਦੇ ਉੱਤੇ। ਇਹ ਬਹੁਤ ਪੁਰਾਣਾ ਖੂਹ ਹੈ। ਅ, ਡੋਗਰ ਜਿਉਣਾ ਮੌੜ ਉੱਨੀ ਸੌ ਚਾਰ ਵੇਲੇ ਦੀ, ਉੱਨੀ ਸੌ ਤਿੰਨ, ਉੱਨੀ ਸੌ ਚਾਰ, ਉੱਨੀ ਸੌ ਚਾਰ 'ਚ ਤਾਂ ਅ, ਜਿਉਣੇ ਮੌੜ ਦੀ ਜਿਹੜੀ ਅ, ਮੌਤ ਹੋ ਜਾਂਦੀ ਹੈ। ਉੱਨੀ ਸੌ ਤਿੰਨ ਦੀ ਗੱਲ ਹੈ ਇਹ, ਜਦੋਂ ਡੋਗਰ ਤੇ ਜਿਉਣੇ ਮੌੜ ਦੀ ਆਪਸੀ ਲੜਾਈ ਹੁੰਦੀ ਹੈ। ਆਪਾਂ ਇਸ ਟਾਈਮ ਖੜੇ ਆ, ਇਹ ਜੂਹ ਪੈ ਜਾਂਦੀ ਹੈ ਜੀ ਅ, ਹਰਿਆਊ, ਜਿਹੜੀ ਡੋਗਰ ਦੇ ਪਿੰਡ ਦਾ ਅ, ਮੈਂ ਦਿਖਾਵਾਂ, ਕਿਉਂਕਿ ਹੁਣ ਤਾਂ ਚਲੋ ਸੜਕਾਂ ਡੋਡੀ ਪਿੰਡਾਂ ਨੂੰ ਵਗ ਗਈਆਂ। ਇਸ ਸਾਈਡ ਨੂੰ ਜਿਹੜਾ ਡੋਗਰ ਦਾ ਪਿੰਡ ਹੈਗਾ ਹਰਿਆਊ, ਜੱਦੀ ਪਿੰਡ ਦੱਸਿਆ ਜਾਂਦਾ। ਉੱਥੇ ਉਹਦਾ ਘਰ ਵੀ ਆਪਾਂ ਹੋਰ ਵੀਡੀਓ 'ਚ ਉਹਦਾ ਘਰ ਵੀ ਦਿਖਾਇਆ, ਤੁਸੀਂ ਉਹ ਵੀਡੀਓ ਵੀ ਜਾ ਕੇ ਦੇਖ ਸਕਦੇ ਹੋ। ਤੇ ਆਪਾਂ ਇਹ ਖੂਹ ਵੀ ਦਿਖਾਇਆ। ਇਹ ਖੂਹ ਜਦੋਂ ਲਾਸਟ ਟਾਈਮ ਦੇ ਵਿੱਚ ਕਹਿੰਦੇ ਜਿਉਣੇ ਮੌੜ ਨੇ ਜਦੋਂ ਡੋਗਰ ਦੇ ਨਾਲ ਟਾਈਮ ਬੰਨਿਆ, ਤਾਂ ਡੋਗਰ ਇਸ ਜਗ੍ਹਾ ਦੇ ਉੱਤੇ, ਅ, ਜਿਉਣਾ ਮੌੜ ਇਸ ਜਗ੍ਹਾ ਦੇ ਉੱਤੇ ਪਹੁੰਚਦਾ, ਇਸ ਖੂਹ ਦੇ ਉੱਤੇ। ਇੱਥੇ ਪਾਣੀ ਪੀਂਦੇ ਨੇ ਇਸ ਖੂਹ ਤੋਂ। ਇੱਥੇ ਬੱਕਰੀਆਂ ਚਾਰਨ ਵਾਲਾ ਬੱਕਰੀਆਂ ਚਾਰਦਾ ਫਿਰਦਾ ਸੀਗਾ ਤੇ ਬੱਕਰੀਆਂ ਚਾਰਨ ਵਾਲੇ ਨੂੰ ਸੁਨੇਹਾ ਭੇਜਿਆ ਜਾਂਦਾ ਹੈ ਕਿ ਜਾ ਕੇ ਡੋਗਰ ਨੂੰ ਕਹਿ ਦੇ ਵੀ ਜਿਉਣਾ ਮੌੜ ਉਸ ਖੂਹ ਦੇ ਉੱਤੇ ਬੈਠਾ ਤੇਰਾ ਇੰਤਜ਼ਾਰ ਕਰ ਰਿਹਾ ਹੈ, ਵੀ ਟੱਕਰ ਲਾ ਉਹਨੂੰ ਜਾ ਕੇ। ਤਾਂ ਡੋਗਰ ਇਸ ਸਾਈਡ ਤੋਂ ਆਉਂਦਾ ਹੈ, ਇਸ ਖੂਹ ਦੇ ਉੱਤੇ ਅ, ਉਹਨਾਂ ਦੀ ਲੜਾਈ ਹੁੰਦੀ ਹੈ ਤੇ ਲ- ਦੌਰਾਨ ਲੜਾਈ ਜਿਹੜਾ ਜ- ਜਿਉਣਾ ਮੌੜ ਡੋਗਰ ਨੂੰ ਮਾਰ ਦਿੰਦਾ ਹੈ ਤੇ ਉਸ ਤੋਂ ਬਾਅਦ ਉਹਦੀ ਉੱਥੇ ਕਬਰ ਵੀ ਬਣਦੀ ਹੈ, ਉਹ ਵੀ ਤੁਹਾਨੂੰ ਦਿਖਾਈ ਸੀ। ਉੱਨੀ ਸੌ ਤਿੰਨ ਦੋ ਤਿੰਨ ਦੋ ਤਿੰਨ ਦੀ ਗੱਲ ਹੈ ਇਹ। ਤੇ ਦੋਸਤੋ, ਅ, ਫਿਲਮਾਂ ਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਮਿਸਿੰਗ ਕਰ ਦਿੱਤੀਆਂ ਜਾਂਦੀਆਂ ਨੇ, ਜਿਵੇਂ ਲੜਾਈ ਆ ਉਹ ਕਿਤੇ ਹੋਰ ਦਿਖਾ ਦਿੱਤੀ ਜਾਂਦੀ ਹੈ, ਪਰ ਜਿਹੜੀ ਅ, ਅਸਲ ਸੱਚਾਈ ਹੈ ਜਿਹੜੀ ਇੱਥੇ ਦੇ ਲੋਕ ਦੱਸਦੇ ਨੇ ਉਹ ਇਹ ਹੈ, ਕਿਉਂਕਿ ਸਵਾ ਕੁ ਸੌ ਸਾਲ ਪਹਿਲਾਂ ਦੀ ਗੱਲ ਹੈ। ਅ, ਅੱਜ ਤੋਂ ਅ, ਤੀਹ ਚਾਲੀ ਪੰਤਾਲੀ ਪੰਜਾਹ ਸਾਲ, ਤੀਹ ਚਾਲੀ ਸਾਲ ਪਹਿਲਾਂ ਯਾਨੀ ਜਿਹੜੇ ਲੋਕ ਸੀ ਉਹ ਇੱਕ ਦੂਜੇ ਤੋਂ ਇਸ ਤਰ੍ਹਾਂ ਸੁਣ ਕੇ ਜਿਹੜੀ ਸਟੋਰੀ ਆ ਉਹ ਗਾਹਾਂ ਦੀ ਗਾਹਾਂ ਅੱਗੇ ਦੀ ਅੱਗੇ ਆ ਜਾਂਦੀ ਹੈ, ਕਿਉਂਕਿ ਜਿਉਣਾ ਮੌੜ ਮਾਲਵੇ ਦਾ ਨਾਇਕ ਹੋਇਆ ਹੈ, ਮਾਲਵੇ ਦੀ ਧਰਤੀ ਦਾ, ਤੇ ਸ਼ੁਰੂ ਤੋਂ ਹੀ ਉਹਦੇ ਕਿੱਸੇ ਤੇ ਉਹਦੇ ਨਾਲ ਜੁੜੀਆਂ ਗੱਲਾਂ ਸਾਹਮਣੇ ਆਈਆਂ ਆਉਂਦੀਆਂ ਹੀ ਰਹਿੰਦੀਆਂ ਨੇ, ਆਈਆਂ ਵੀ ਨੇ। ਤੇ ਸਭ ਨੂੰ ਪਤਾ ਹੈ ਕਿ ਜਿਹੜਾ ਜਿਉਣੇ ਦਾ ਤੇ ਡੋਗਰ ਦਾ ਆਪਸੀ ਕੀ ਰਿਸ਼ਤਾ ਸੀਗਾ। ਜਿਹੜਾ ਜਿਉਣੇ ਦਾ ਭਾਈ ਸੀਗਾ, ਸਿੱਧੂ ਮੂਸੇਵਾਲੇ ਨੇ ਗਾਣਾ ਵੀ ਗਾਇਆ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਸੋ ਜਿਹੜਾ ਜਿਉਣਾ ਮੌੜ ਹੋਇਆ ਮਾਲਵੇ ਦੀ ਧਰਤੀ ਦਾ ਨਾਇਕ ਹੋਇਆ। ਇਹ ਜਗ੍ਹਾ ਵੀ ਦੱਸਾਂਗੇ ਆਪਾਂ ਕਿੱਥੇ ਖੜੇ ਹਾਂ। ਪਹਿਲਾਂ ਮੈਂ ਥੋੜਾ ਵਿਸਤਾਰ ਚ ਦੱਸਦਾ ਤੁਹਾਨੂੰ ਉਹਦੇ ਬਾਰੇ ਕਿ ਜਿਹੜਾ ਅ, ਜਿਉਣਾ ਮੌੜ ਸੀ ਉਹ ਕਿਸ਼ਨੇ ਦਾ ਛੋਟਾ ਭਰਾ ਸੀ। ਕਿਸ਼ਨਾ ਡਾਕੂ ਹੋਇਆ, ਘਰ ਦੇ ਕੁਛ ਹਾਲਾਤ ਕਾਰਨ ਉਹ ਡਾਕੂ ਬਣ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਅ, ਉਹਦੀ ਯਾਰੀ ਪੈਂਦੀ ਹੈ ਅ, ਇੱਥੋਂ ਦੇ ਆਪਣਾ ਹਰਿਆਊ ਦੇ ਅ, ਡੋਗਰ ਦੇ ਨਾਲ। ਡੋਗਰ ਚੌਧਰੀ ਸੀ ਉਸ ਟਾਈਮ ਦੇ ਵਿੱਚ ਅੰਗਰੇਜ਼ ਸਰਕਾਰ ਦਾ, ਉਸ ਟਾਈਮ ਅੰਗਰੇਜ਼ਾਂ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਤੇ ਅੰਗਰੇਜ਼ ਸਰਕਾਰ ਦਾ ਉਹ ਚੌਧਰੀ ਸੀ। ਜਿਵੇਂ ਅੱਜ ਕੱਲ੍ਹ ਸਰਪੰਚ ਲਾ ਲਓ ਹਨਾ, ਉਸ ਟਾਈਮ 'ਚ ਚੌਧਰੀ ਹੁੰਦੇ ਸੀ। ਸੋ ਉਹਨੇ ਅ, ਡੋਗਰ ਉਹਦੇ ਅ, ਕਿਸ਼ਨਾ ਉਹਦੇ ਕੋਲੇ ਰਾਤ ਕੱਟਦਾ ਹੁੰਦਾ ਸੀ, ਜਦੋਂ ਲੁੱਟ ਕੇ ਮਾਲ ਲਿਆਉਂਦਾ ਹੁੰਦਾ ਸੀ ਉਸੇ ਦੇ ਘਰੇ ਰੱਖਦਾ ਹੁੰਦਾ ਸੀਗਾ। ਤੇ ਉਸ ਰਾਤ ਵੀ ਉਹ ਮਾਲ ਕਾਫੀ ਲੈ ਕੇ ਆਇਆ ਸੀ। ਕਹਿੰਦੇ ਜਿਸ ਰਾਤ ਉਹਨੇ ਫੜਾਇਆ, ਉਸ ਤੋਂ ਬਾਅਦ ਉਹਨੇ ਨਾਲ ਸ਼ਹਿਰ ਪੈਂਦਾ ਬੁਢਲਾਡਾ, ਬੁਢਲਾਡੇ ਤੋਂ ਪੁਲਿਸ ਬੁਲਾ ਕੇ ਜ- ਅ, ਡੋ- ਅ, ਕਿਸ਼ਨੇ ਨੂੰ ਚਕਵਾਤਾ ਸੀਗਾ। ਉਸ ਤੋਂ ਬਾਅਦ ਕਿਸ਼ਨੇ ਨੂੰ ਜਿਹੜੀ ਸਜ਼ਾ ਹੋਈ ਸੀ ਕਾਲੇ ਪਾਣੀ ਦੀ, ਕਾਲੇ ਪਾਣੀ ਉਹਨੇ ਖੱਤ ਲਿਖਿਆ ਸੀਗਾ ਅ, ਜਿਉਣੇ ਮੌੜ ਨੂੰ। ਫਿਰ ਜਿਉਣੇ ਮੌੜ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਇਸ ਖੂਹ ਤੇ ਲਿਆ ਸੀ। ਸੋ ਉਹੀ ਖੂਹ ਹੈ ਇਹ ਪੁਰਾਣੇ ਸਮੇਂ ਦਾ। ਇਸੀ ਖੂਹ ਤੋਂ ਪਾਣੀ ਪੀ ਕੇ।
ਇੱਥੇ ਆ ਕੇ ਉਹ ਬੈਠੇ ਸੀਗੇ ਜਦੋਂ ਜਿਉਣਾ ਮੌੜਾਂ ਤੋਂ ਆਇਆ ਸੀ, ਮੌੜਾਂ ਤੋਂ ਆ ਕੇ ਇਸ ਖੂਹ ਦੇ ਉੱਤੇ ਬੈਠਾ ਸੀਗਾ। ਇੱਥੇ ਉਹਨੇ ਪਾਣੀ ਪੀਤਾ ਸੀਗਾ ਤੇ ਪਾਣੀ ਪੀ ਕੇ ਇੱਥੇ ਜਿਹੜਾ ਡੋਗਰ ਦਾ ਜਿਹੜਾ ਕਤਲ ਕੀਤਾ ਸੀ। ਤੇ ਉੱਪਰ ਹੁਣ ਤਾਂ ਜਿੰਦਾ ਵਗੈਰਾ ਵੀ ਲਾ ਰੱਖਿਆ ਤੇ ਉਸ ਸਮੇਂ ਦਾ ਪੁਰਾਣਾ ਖੂਹ ਹੈ ਇਹ, ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ, ਜਾਣਕਾਰੀ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਖੜੇ ਕਿੱਥੇ ਆ, ਮੈਂ ਤੁਹਾਨੂੰ ਦੱਸ ਦੇਣਾ ਥੋੜਾ ਜਿਹਾ। ਇਹ ਹੈ ਜੀ ਜਿਹੜਾ ਇਸ ਸਾਈਡ ਹੈਗਾ ਰੋਡ ਬੁਢਲਾਡੇ ਤੋਂ ਆ ਰਿਹਾ, ਇਹ ਸੁਨਾਮ ਨੂੰ ਜਾ ਰਿਹਾ, ਬੁਢਲਾਡੇ ਤੋਂ ਸੁਨਾਮ ਨੂੰ। ਤੇ ਇਹ ਬੁਢਲਾਡੇ ਤੋਂ ਜਦੋਂ ਆਪਾਂ ਚੱਲਦੇ ਹਾਂ ਤਾਂ ਪਹਿਲਾ ਸ਼ਾਇਦ ਜਾਂ ਪਹਿਲਾ ਜਾਂ ਦੂਜਾ, ਵੈਸੇ ਪਹਿਲੀ ਹੋਣਾ, ਦੋਦੜਾ ਪਿੰਡ ਪੈਂਦਾ ਨਾ, ਦੂਜਾ ਪਿੰਡ ਹੈ ਸ਼ਾਇਦ। ਬੁਢਲਾਡੇ ਤੋਂ ਪਹਿਲਾਂ ਬੱਛੂਆਣਾ ਪੈਂਦਾ, ਉਸ ਤੋਂ ਬਾਅਦ ਦੋਦੜਾ। ਦੋਦੜੇ ਤੋਂ ਜਦੋਂ ਆਪਾਂ ਰੱਤੇ ਨੂੰ ਆਉਂਦੇ ਆ, ਇੱਧਰ ਰੱਤਾ ਪਿੰਡ ਹੈ, ਰੱਤਾ ਖੇੜਾ ਹੈ, ਰੱਤਾ ਪੰਜਾਬ ਦਾ ਪਿੰਡ ਹੈ। ਦੋਦੜੇ ਤੋਂ ਜੋ ਰੱਤੇ ਨੂੰ ਆਉਂਦੇ ਆਪਾਂ, ਇੱਥੇ ਲਵੇ ਸ਼ੈਲਰ ਜੇ ਬਣੇ ਹੋਏ ਨੇ, ਆ ਫੈਕਟਰੀ ਲੱਗੀ ਹੋਈ ਆ ਕੋਈ, ਦਿਖਾ ਦੇਣਾ, ਉਹਦੇ ਬਿਲਕੁਲ ਨਾਲ ਬਣਿਆ ਹੋਇਆ ਇਹ ਆ। ਇੱਧਰ ਟਾਹਲੀ ਵੀ ਤੁਹਾਨੂੰ ਉਸੇ ਸਾਈਡ ਹੀ ਹੈ, ਇੱਧਰ ਤੁਹਾਨੂੰ ਟਾਹਲੀ ਜੀ ਵੀ ਨਜ਼ਰ ਆ ਜੂਗੀ ਤੇ ਦੂਜੀ ਸਾਈਡ ਟਿੱਬਾ ਜਿਹਾ ਨਜ਼ਰ ਆ ਜੂਗਾ, ਅਗਰ ਤੁਸੀਂ ਆਉਣਾ ਹੋਵੇ ਕਦੇ ਲੰਘਦੇ ਟੱਪਦੇ ਇੱਧਰ ਦੇਖਣਾ ਹੋਵੇ ਤਾਂ। ਦੋਸਤੋ, ਇਹ ਸੀ ਉਹ ਖੂਹ ਜਿਉਣੇ ਦੇ ਜਿਉਣੇ ਤੇ ਡੋਗਰ ਦੇ ਲੜਾਈ ਦੀ ਨਿਸ਼ਾਨੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।